ਸਰਬਜੀਤ ਸਿੰਘ ਸ਼ੀਤਪਾਈ ਬਿਆਨ ਸਿੰਘ ਦਾ ਬੇਟਾ ਹੈਗਾ ਹਨਾ ਤੇ ਸ਼ੀਤਪਾਈ ਬਿਆਨ ਸਿੰਘ ਕਿਸੇ ਇੱਕ ਪਾਰਟੀ ਦੇ ਨੂੰ ਪੂਰੇ ਪੰਥ ਦੇ ਨੇ ਇਸ ਕਰਕੇ ਸਰਬਜੀਤ ਸਿੰਘ ਨੂੰ ਸਾਰਿਆਂ ਦੀ رائے ਲੈ ਕੇ ਫਿਰ ਕੋਈ ਉਮੀਦਵਾਰ ਫਾਰਨਾ ਚਾਹੀਦਾ ਹੈ ਆ ਆ ਮੈਂ ਸੋਚਿਆ ਨਿਕਿਆਗਾ ਕਿ ਅਸੀਂ ਗਿੱਧੜ ਬਾਹਰ ਦੀ ਬਿਰੇਤ ਸੰਗਤ ਅੱਗੇ ਆ ਉਹਨੂੰ ਉਹਨਾਂ ਦੀ رائے ਲੈ ਕੇ ਹਨਾ ਇੱਕ ਸਾਂਝਾ ਉਮੀਦਵਾਰ ਮੈਂ ਤਾਂ ਜੋ ਚਾਹਨੀ ਹੈਗੀ ਆ ਮੈਂ ਚਾਹਨੀ ਆ ਪੰਥਕ ਇੱਕ ਸਾਂਝਾ ਉਮੀਦਵਾਰ ਖੜਾ ਹੋਵੇ ਹਣਾ ਤੇ ਗਿੱਦੜਵਾਹ ਦੀ ਸਾਰੀ ਸੰਗਤ ਦੀ رائے ਲੈ ਲਏ ਮੈਮ ਜਿਹੜੇ ਮੰਦਿਰ ਸਬੰਧੀ ਉਥੋਂ 2004 ਜਿਹੜੇ ਖੜੇ ਕਰ ਦੇ ਦਿੱਤੇ ਗਏ ਨੇ ਅਨਾਉਂਸ ਕੀਤਾ ਗਿਆ ਹਲੇ ਹਾਂਜੀ ਤੁਸੀਂ ਉਹਨਾਂ ਨੂੰ ਨਕਾਰ ਦੇ ਮਤਲਬ ਕਿ ਪਾਰਟੀ ਕੋਲ ਦੀ ਨਹੀਂ ਸ਼ਾਮਲ ਹੋਣਾ ਨਹੀਂ ਮੈਂ ਮੈਂ ਸਥਾਈ ਕਹਿਣਾ ਚਾਹੁੰਦੀ ਹਾਂ ਕਿ ਸਰਬਜੀਤ ਸਿੰਘ ਸ਼ੀਤਪਾਈ ਬਿਆਨ ਸਿੰਘ ਦਾ ਬੇਟਾ ਹੈਗਾ ਹਨਾ ਤੇ ਸ਼ੀਤਪਾਈ ਬਿਆਨ ਸਿੰਘ ਕਿਸੇ ਇੱਕ ਪਾਰਟੀ ਦੇ ਨਹੀਂ ਪੂਰੇ ਪੰਥ ਦੇ ਨੇ ਇਸ ਕਰਕੇ ਸਰਬਜੀਤ ਸਿੰਘ ਨੂੰ ਸਾਰਿਆਂ ਦੀ رائے ਲੈ ਕੇ ਫਿਰ ਕੋਈ ਉਮੀਦਵਾਰ ਵਾਰਨਾ ਚਾਹੀਦਾ ਜੀ ਬਾਈਟਾਂ ਤੋਂ ਕੋਈ ਬਰਾ ਫਿਰ ਅਗਲੀ ਕੋਈ ਖੜਾ ਕਰੋ ਜੀ ਬਾਈਟਾਂ ਤੋਂ ਦਿਨ ਤੋਂ ਲੜਦੇ ਨਾ ਕਿ ਫਲੈਗਸ਼ਿਪ ਤੋਂ ਲੜੋ ਨਹੀਂ ਅਸੀਂ ਗੱਲ ਕਰਾਂਗੇ ਅਸੀਂ ਗੱਲ ਕਰਾਂਗੇ ਨਾਲ ਦੇ ਨਾਲ ਹਲੇ ਹਨਾ ਕਿਉਂਕਿ ਜਿੱਦਾਂ ਉਹਨੇ ਅਨਾਉਂਸ ਵੀ ਕੀਤਾ ਉਹ ਵੀ ਮੈਨੂੰ ਠੀਕ ਨਹੀਂ ਲੱਗਿਆ ਇਕਦਮ ਵੀ ਸੱਜਣ ਲਈ ਅਨਾਉਂਸ ਕਰ ਦਿੱਤਾ ਹਨਾ ਤੇ ਅਸੀਂ ਗੱਲ ਕਰਾਂਗੇ ਤੇ ਮੈਂ ਚਾਹਨੀ ਹੈ ਇੱਕ ਸਾਂਝਾ ਉਮੀਦਵਾਰ ਖੜਾ ਹੋਵੇ ਪੰਚਤ ਅੰਦ ਹਾਂਜੀ ਹਾਂਜੀ بس ਆਈ ਰਣਨੀਤੀ ਹੈਗੀ ਹੈ ਕਿ ਆਪਾਂ ਸਾਰੇ ਸਾਰੇ ਸਲਾਹ ਦੇ ਨਾਲ ਚੱਲਣਾ ਹੈਗਾ ਆ ਆਮ ਸਿਟਾਨਿਕ ਲਿਆਗਾ ਕਿ ਅਸੀਂ ਗਿੱਦੜ ਬਾਹਰ ਦੀ ਪਰਿਵਤ ਸੰਗਤ ਹੈ ਗਿਆ ਉਹਨੂੰ ਉਹਨਾਂ ਦੀ ਰਾਏ ਲੈ ਕੇ ਹਨਾ ਇੱਕ ਸਾਂਝਾ ਉਮੀਦਵਾਰ ਮੈਂ ਤਾਂ ਜੋ ਚਾਹਨੀ ਹੈਗੀ ਆ ਮੈਂ ਚਾਹਨੀ ਆ ਪੰਥਕ ਇੱਕ ਸਾਂਝਾ ਉਮੀਦਵਾਰ ਖੜਾ ਹੋਵੇ ਹਨਾ ਤੇ ਗਿੱਦੜ ਬਾਹਰ ਦੀ ਸਾਰੀ ਸੰਗਤ ਦੀ ਰਾਏ ਲੈ ਤੇ ਜਿਹੜੇ ਮੰਡੀਰ ਜਾ ਰਿਹਾ ਲਈ ਖੜੇ ਕਰ ਦੇ ਦਿੱਤੇ ਗਏ ਅਨਾਉਂਸ ਕੀਤਾ ਗਿਆ ਹਲੇ ਹਾਂਜੀ ਤੁਸੀਂ ਉਹਨਾਂ ਨਕਾਰ ਦੇ ਉਹ ਪਾਰਟੀ ਪਰਟੀਗਰ ਦੀ ਸ਼ਾਮਲ ਨਹੀਂ ਮੈਂ ਮੈਂ ਸਥਾਈ ਕਹਿਣਾ ਚਾਹੁੰਦੀ ਹਾਂ ਕਿ ਸਰਬਜੀਤ ਸਿੰਘ ਸ਼ੀਤਪਾਈ ਬਿਆਨ ਸਿੰਘ ਦਾ ਬੇਟਾ ਹੈਗਾ ਹਨਾ ਤੇ ਸ਼ੀਤਪਾਈ ਬਿਆਨ ਸਿੰਘ ਕਿਸੇ ਇੱਕ ਪਾਰਟੀ ਦੇ ਨੂੰ ਪੂਰੇ ਪੰਥ ਦੇ ਨੇ ਇਸ ਕਰਕੇ ਸਰਬਜੀਤ ਸਿੰਘ ਨੂੰ ਸਾਰਿਆਂ ਦੀ رائے ਲੈ ਕੇ ਫਿਰ ਕੋਈ ਉਮੀਦਵਾਰ ਫਾਰਨਾ ਚਾਹੀਦਾ ਹੈ ਇਹ ਬਾਈਚਾ ਨੂੰ ਤੁਸੀਂ ਪੜਾਓ ਇੱਕ ਅਗਨੀ ਕੋਈ ਖੜਾ ਕਰੋ ਕਿ ਇਹ ਬਾਈਚਾ ਨੂੰ ਮੁੰਦੀ ਨੂੰ ਲੜਦੇ ਜਾ ਚੁੱਕਾ ਹੈ ਫਲੈਕਸੇ ਨੂੰ ਲੜੋ ਨਹੀਂ ਅਸੀਂ ਗੱਲ ਕਰਾਂਗੇ ਅਸੀਂ ਗੱਲ ਕਰਾਂਗੇ ਨਾ ਦੇ ਨਾਲ ਹਲੇ ਹਨਾ ਕਿਉਂਕਿ ਜਿੱਦਾਂ ਉਹਨੇ ਅਨਾਉਂਸ ਵੀ ਕੀਤਾ ਉਹ ਵੀ ਮੈਨੂੰ ਠੀਕ ਨਹੀਂ ਲੱਗਿਆ ਇੱਕਦਮ ਵੀ ਸੱਜਣ ਲਈ ਉਹਨੇ ਅਨਾਉਂਸ ਕਰ ਦਿੱਤਾ ਹਨਾ ਤੇ ਅਸੀਂ ਗੱਲ ਕਰਾਂਗੇ ਤੇ ਮੈਂ ਚਾਹਨੀ ਇੱਕ ਸਾਂਝਾ ਉਮੀਦਵਾਰ ਖੜਾ ਹੋਵੇ ਪੰਚਤ ਤੱਕ ਹਾਂਜੀ ਹਾਂਜੀ ਬਸ ਆਈ ਰਣ ਨੀਤੀ ਹੈਗੀ ਹੈ ਕਿ ਆਪਾਂ ਸਾਰੇ ਸਾਰੇ ਸਲਾਹ ਦੇ ਨਾਲ ਚੱਲਣਾ ਹੈਗਾ ਆ ਆਮ ਸਿੱਟਾ ਨਿਕਲੇਗਾ ਕਿ ਅਸੀਂ ਗਿੱਦੜ ਬਾਹੇ ਦੀ ਜਿਹੜੀ ਉਹ ਸੰਗਤ ਹੈ ਗਿਆ ਉਹਨੂੰ ਉਹਨਾਂ ਦੀ رائے ਲੈ ਕੇ ਹਨਾ ਇੱਕ ਸਾਂਝਾ ਉਮੀਦਵਾਰ ਮੈਂ ਤਾਂ ਜੋ ਚਾਹਨੀ ਹੈਗੀ ਆ ਮੈਂ ਚਾਹਨੀ ਆ ਪੰਥਕ ਇੱਕ ਸਾਂਝਾ ਉਮੀਦਵਾਰ ਖੜਾ ਹੋਵੇ ਹਨਾ ਤੇ ਗਿੱਦੜ ਬਾਹੇ ਦੀ ਸਾਰੀ ਸੰਗਤ ਦੀ رائے ਲੈ ਤੇ ਜਿਹੜੇ ਮਨਜੀਤ ਸਿੰਘ ਜੀ ਉੱਥੋਂ ਦੋ ਚਾਰ ਜਿਹੜੇ ਖੜੇ ਗਏ ਤੇ ਜਿਹਨਾਂ ਨੂੰ ਉਸ ਕਿਹਾ ਗਿਆ ਹੁੰਦਾ ਹਾਂਜੀ ਤੁਸੀਂ ਉਹਨਾਂ ਨੂੰ ਨਿਕਾੜ ਦਿਓ ਮਤਲਬ ਕਿ ਪਾਰਟੀ ਘੜੀ ਦੀ ਸ਼ਾਮਲ ਹੋ ਨੀ ਮੈਂ ਮੈਂ ਸਥਾਈ ਕਹਿਣਾ ਚਾਹੁੰਦੀ ਆ ਕਿ ਸਰਬਜੀਤ ਸਿੰਘ ਸ਼ੀਤਪਾਈ ਬਿਆਨ ਸਿੰਘ ਦਾ ਬੇਟਾ ਹੈਗਾ ਹਨਾ ਤੇ ਸ਼ੀਤਪਾਈ ਬਿਆਨ ਸਿੰਘ ਕਿਸੇ ਇੱਕ ਪਾਰਟੀ ਦੇ ਨੇ ਪੂਰੇ ਪੰਥ ਦੇ ਨੇ ਇਸ ਕਰਕੇ ਸਰਬਜੀਤ ਸਿੰਘ ਨੂੰ ਸਾਰਿਆਂ ਦੀ رائے ਲੈ ਕੇ ਫਿਰ ਕੋਈ ਉਮੀਦਵਾਰ ਵਾਰਨਾ ਚਾਹੀਦਾ ਹੈ

ਸਾਰੇ ਸਾਰੇ ਦੇ ਸਲਾਹ ਦੇ ਨਾਲ ਚੱਲਣਾ ਹੈਗਾ